ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਅਸੀਂ ਅੱਜ ਸੰਗਰੂਰ ਦੇ ਵਿੱਚ ਆਏ ਹਾਂ। ਆਪਾਂ ਗੱਲਬਾਤ ਕਰਾਂਗੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਚਮਕੌਰ ਸਿੰਘ ਜੀ ਵੀਰ ਹੋਰਾਂ ਨਾਲ। ਸੋ ਰਸਮੀ ਤੌਰ ਤੇ ਪਹਿਲਾਂ ਤਾਂ ਉਹਨਾਂ ਦਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸਰ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ Sach di Awaz News 028 channel ਦਾ ਬਹੁਤ ਬਹੁਤ ਸ਼ੁਕਰੀਆ। ਸਾਰੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਰਦਾਰ ਸਤਿਗੁਰ ਸਿੰਘ ਜੀ ਕੌਰੀਆਂ, ਜ਼ਿਲ੍ਹਾ ਪ੍ਰਧਾਨ, ਨਿਰਮਲ ਸਿੰਘ ਜੀ ਮੱਟੂ, ਜ਼ਿਲ੍ਹੇ ਦੇ ਜਨਰਲ ਸੈਕਟਰੀ, ਮੇਰੇ ਨਾਲ ਡਾਕਟਰ ਮਿੱਠੂ ਸਿੰਘ ਜੀ ਅਤੇ ਗੁਰਮੇਲ ਸਿੰਘ ਰੰਗੀਲਾ ਜੀ, ਮਹਿਲਾ ਸਾਹਿਬ ਭੋਲਾ ਸਿੰਘ ਜੀ, ਹੋਰ ਸਾਰੇ ਜ਼ਿੰਮੇਵਾਰ ਸਾਥੀ, ਸਾਰਿਆਂ ਨੂੰ ਫੇਰ ਦੁਬਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ ਜੀ, ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ ਸਿਹਤਾਂ ਜੀ।
ਅੱਛਾ ਸਰ, ਗੱਲਬਾਤ ਸ਼ੁਰੂ ਕਰਾਂਗੇ। ਸੋ ਪਹਿਲਾਂ ਤਾਂ ਰਸਮੀ ਤੌਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਪਹਿਲਾਂ ਵੀ ਕਿਹਾ। ਸੋ ਅੱਜ ਕੱਲ੍ਹ ਆਪਾਂ ਜੋ ਦੇਖਿਆ, ਪੰਜਾਬ ਦੀ ਜੋ ਰਾਜਨੀਤੀ ਆ ਉਹਦੇ ਵਿੱਚ ਇੱਕ ਨਵਾਂ ਮਤਲਬ ਬਵਾਲ ਉੱਠਿਆ। ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀ, ਉਸ ਦੇ ਵਿੱਚ ਕੁਝ ਮਤਲਬ ਇਹ ਮੰਨ ਲਓ ਵੀ ਇੱਕ ਦੂਸਰੇ ਪ੍ਰਤੀ ਕਾਂਗਰਸ ਦਾ ਵਿਧਾਇਕ ਲਾ ਲਓ, ਮਾਫ ਕਰਨਾ ਵੈਸੇ ਕਿਸੇ ਪਾਰਟੀ ਦਾ ਨਾਂ ਤਾਂ ਲੈਣਾ ਨਹੀਂ ਚਾਹੀਦਾ, ਵਿਰੋਧੀ ਧਿਰ ਦਾ ਵਿਧਾਇਕ ਤੇ ਦੂਸਰਾ ਜੋ ਰਾਜਕਰਤਾ ਪਾਰਟੀ ਆ ਉਹਨਾਂ ਦੇ ਵਿਧਾਇਕ ਦੇ ਵਿੱਚ ਕੁਛ ਅਪ ਡਾਊਨ ਬੋਲਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਗੱਲ ਇਹ ਹੈ ਵੀ ਕੱਲ੍ਹ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ 15 ਜੁਲਾਈ ਨੂੰ, ਉਸ ਵਕਤ ਮਨਵਿੰਦਰ ਸਿੰਘ ਜਿਹੜੇ MLA ਪਾਇਲ ਦੇ ਨੇ, ਉਹ ਸ਼ਡਿਊਲ ਕਾਸਟ ਨੇ, ਰਾਖਵਾਂ ਹਲਕੇ ਤੋਂ MLA ਨੇ ਔਰ ਆਮ ਆਦਮੀ ਪਾਰਟੀ ਦੇ MLA ਨੇ। ਉਹਨਾਂ ਨੂੰ ਚੱਲਦੇ ਸੈਸ਼ਨ ਦੇ ਵਿੱਚ ਕਾਂਗਰਸ ਦੇ ਵਿਧਾਇਕ ਬਾਵਾ ਹੈਨਰੀ ਨੇ ਇੱਕ ਗਾਲ ਕੱਢ ਦਿੱਤੀ, ਸਾਲਾ ਸ਼ਬਦ ਕਿਹਾ, ਲੇਕਿਨ ਉਹਨੇ ਇਹ ਵੀ ਗੱਲ ਕਹੀ ਬਈ ਮੈਂ ਕਿਸੇ ਦੇ ਜ਼ੋਰ ਤੇ MLA ਨਹੀਂ ਆਇਆ, ਮੈਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਤੌਰ ਤੇ ਆਇਆ। ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਵੀ ਕਾਂਗਰਸ ਜਮਾਤ ਦਾ ਸ਼ੁਰੂ ਤੋਂ ਹੀ ਬਹੁਜਨ ਸਮਾਜ ਦੇ, ਮੂਲ ਨਿਵਾਸੀ ਸਮਾਜ ਦੇ ਨਾਲ ਨਫ਼ਰਤ ਭਰੀ ਹੈ, ਕਿਉਂਕਿ ਜਦੋਂ ਸਾਨੂੰ 1932 ਦੇ ਵਿੱਚ ਵੋਟ ਦੇ ਦੋ ਹੱਕ ਮਿਲਦੇ ਸੀ ਤਾਂ ਉਸ ਵਕਤ ਗਾਂਧੀ ਐਂਡ ਕੰਪਨੀ ਨੇ, ਕਾਂਗਰਸ ਨੇ ਪੁਰਜ਼ੋਰ ਇਹਦਾ ਵਿਰੋਧ ਕੀਤਾ। ਜਦੋਂ ਸਾਨੂੰ ਜ਼ਮੀਨਾਂ ਦੇਣ ਦੀ ਗੱਲ ਹੋ ਰਹੀ ਸੀ, ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਗੱਲ ਦਾ ਵਿਰੋਧ ਕੀਤਾ। ਫਿਰ ਜਿਸ ਵਕਤ ਅਸੀਂ ਇੱਥੇ ਪੰਜਾਬ ਦੀ ਰਾਜਨੀਤੀ ਤੇ ਆਈਏ ਤਾਂ ਜਦੋਂ ਚੰਨੀ ਹਾਰਿਆ ਗਿਆ, ਜਿਹੜਾ ਚਰਨਜੀਤ ਚੰਨੀ ਹੈ, ਉਹ ਸ਼ਡਿਊਲ ਕਾਸਟ ਮੁੱਖ ਮੰਤਰੀ BSP ਦੀ ਲਹਿਰ ਨੂੰ ਰੋਕਣ ਲਈ ਬਣਾਇਆ ਗਿਆ ਸੀ। ਤਾਂ ਜਦੋਂ ਉਹ ਹਾਰ ਗਿਆ ਤਾਂ ਮੌਜੂਦਾ ਜਿਹੜੇ ਪ੍ਰਧਾਨ ਸੀ ਮਿਸਟਰ ਜਾਖੜ ਸੀਗੇ, ਜਾਖੜ ਨੇ ਕਿਹਾ ਬਈ ਹਾਰਨ ਦਾ ਕਾਰਨ ਕੀ ਹੈ? ਪੱਤਰਕਾਰਾਂ ਨੂੰ ਪੁੱਛਣ ਲੱਗੇ, ਉਹ ਕਹਿੰਦੇ ਹਾਰਨ ਦਾ ਕਾਰਨ ਇਹ ਹੈ ਵੀ ਪੈਰਾਂ ਦੀ ਜੁੱਤੀ ਨੂੰ ਅਸੀਂ ਸਿਰ ਤੇ ਬਹਾ ਲਿਆ। ਉਹਨੇ ਸਾਰੇ ਸ਼ੂਦਰ ਜਮਾਤ ਨੂੰ, ਸਾਰੇ ਮੂਲ ਨਿਵਾਸੀ ਸਮਾਜ ਨੂੰ, ਸਾਰੇ ਬਹੁਜਨ ਸਮਾਜ ਨੂੰ, ਸਾਰੇ ਸ਼ਡਿਊਲ ਕਾਸਟ ਸਮਾਜ ਨੂੰ ਉਹਨਾਂ ਨੇ ਪੈਰ ਦੀ ਜੁੱਤੀ ਕਿਹਾ। ਇਸੇ ਤਰ੍ਹਾਂ ਬਾਜਵਾ ਸਾਹਿਬ ਨੇ ਕਿਹਾ ਬਈ ਹਾਰੇ ਕਿਉਂ? ਜਦੋਂ ਬਾਜਵਾ ਸਾਹਿਬ ਨੂੰ ਪੁੱਛਿਆ ਬਈ ਪ੍ਰਤਾਪ ਸਿੰਘ ਬਾਜਵਾ ਸਾਹਿਬ, ਤੁਸੀਂ ਕਾਂਗਰਸ ਦੇ ਲੀਡਰ ਹੋ, ਤਾਂ ਕਾਂਗਰਸ ਜਿਹਦੇ ਕੋਲੇ 77 ਸੀਟਾਂ ਸੀ, ਉਹ 18 ਤੇ ਕਿਉਂ ਸਿਮਟ ਗਈ, ਹਾਰ ਕਿਉਂ ਗਏ? ਉਹ ਕਹਿੰਦੇ ਵੀ ਜਿਹੜਾ ਮੁੱਖ ਮੰਤਰੀ ਉਭਾਰਿਆ ਚਰਨਜੀਤ ਚੰਨੀ ਸ਼ਡਿਊਲ ਕਾਸਟ, ਉਹ ਦੇਸੀ ਟੱਟੂ ਸੀਗਾ। ਕਾਂਗਰਸ ਦਾ ਪਿਛੋਕੜ ਰਿਹਾ ਬਈ ਉਹਨੇ ਕਦੇ ਵੀ ਬਹੁਜਨ ਸਮਾਜ ਦੇ ਸਾਥੀਆਂ ਨੂੰ ਬਣਦਾ ਸਨਮਾਨ ਨਹੀਂ ਦਿੱਤਾ। ਬਹੁਜਨ ਸਮਾਜ ਪਾਰਟੀ ਆਮ ਆਦਮੀ ਪਾਰਟੀ ਦੀ ਪੁਰਜੋਰ ਜਿਹੜੀ ਹੈ ਨਿਖੇਧੀ ਕਰਦੀ ਹੈ। ਹੈਰਾਨ ਦੀ ਗੱਲ ਤਾਂ ਇਹ ਹੈ ਵੀ ਵਿੱਚ ਮੁੱਖ ਮੰਤਰੀ ਬੈਠਾ ਹੋਵੇ, ਵਿੱਚ ਸਾਰੇ ਮਤਲਬ MLA ਬੈਠੇ ਹੋਣ, ਕਿਸੇ ਮੰਤਰੀ ਨੇ, ਕਿਸੇ MLA ਨੇ ਸਿਵਾਏ ਧਾਲੀਵਾਲ ਦੇ ਕਿਸੇ ਨੇ ਵਿਰੋਧ ਨਹੀਂ ਕੀਤਾ। ਗਿਆਸਪੁਰਾ ਨੇ ਇਹ ਵੀ ਕਿਹਾ ਵੀ ਜੇ ਇਹੋ ਗਾਲ ਕਿਸੇ ਜਨਰਲ ਕੈਟਾਗਰੀ ਦੇ ਬੰਦੇ ਨੂੰ ਕੱਢੀ ਹੁੰਦੀ ਤਾਂ ਹੁਣ ਨੂੰ ਹੰਗਾਮਾ ਮੱਚ ਜਾਂਦਾ। ਇੱਥੋਂ ਸਪਸ਼ਟ ਜ਼ਾਹਰ ਹੈ ਵੀ ਆਮ ਆਦਮੀ ਦਾ ਚਿਹਰਾ ਜਿਹੜਾ ਹੈਗਾ ਉਹ ਵੀ ਜਿਹੜਾ ਹੈਗਾ ਦਲਿਤ ਵਿਰੋਧੀ ਹੈ। ਕਾਂਗਰਸ ਤਾਂ ਸਾਡੀ ਜਿਹੜੀ ਸ਼ੁਰੂ ਤੋਂ ਦਲਿਤਾਂ ਦੇ ਖਿਲਾਫ ਚਲੀ ਆ ਰਹੀ ਹੈ।
ਅੱਛਾ ਪ੍ਰਧਾਨ ਜੀ, ਮਾਫ ਕਰਨਾ, ਜਿੱਦਾਂ ਮੌਜੂਦਾ ਸਰਕਾਰ ਹੈ ਉਹਨਾਂ ਨੇ ਵੀ ਹਰ ਦਫ਼ਤਰ ਦੇ ਵਿੱਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸਰੂਪ ਲਾਇਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਵੀ ਸਰੂਪ ਲਾਇਆ, ਪਰ ਜੇ ਦੇਖੀਏ ਕਿਤੇ ਨਾ ਕਿਤੇ ਕੁਝ ਕਮੀਆਂ ਰਹਿ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਸਿਰਫ ਇੱਕ ਤਾਂ ਹੁੰਦਾ ਵੀ ਫੋਟੋ ਚੱਕਣੀ, ਫੋਟੋ ਨੂੰ ਸਿਰ ਤੇ ਚੱਕ ਲੈਣਾ, ਦਫ਼ਤਰਾਂ ਵਿੱਚ ਲਾ ਦੇਣਾ, ਉਹ ਬਾਬਾ ਸਾਹਿਬ ਦੇ ਵਿਚਾਰਾਂ ਦੀ ਗੱਲ ਲਾਗੂ ਨਹੀਂ ਕਰ ਰਹੇ। ਗੱਲ ਤਾਂ ਇਹ ਹੈ ਵੀ ਜਿੱਥੇ ਉਹਨਾਂ ਨੇ ਚਾਹੀਦਾ ਤਾਂ ਇਹ ਸੀ ਫੋਟੋ ਲਾਉਂਦੇ, ਗੁਰੂ ਜਿਹੜਾ ਹੈ ਉਹਨਾਂ ਨੇ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਈ ਹੈ, ਇਹ ਵਧੀਆ ਗੱਲ ਹੈ। ਲੇਕਿਨ ਕੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕੀ ਉਹ ਵਿਚਾਰਧਾਰਾ ਤੇ ਚੱਲਦੇ ਹੈ? ਜਿੱਥੋਂ ਤੱਕ ਵਿਚਾਰਧਾਰਾ ਦਾ ਸੰਬੰਧ ਹੈ, ਕਰਦੇ ਕੰਮ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਉਲਟ ਨੇ। ਜਿਵੇਂ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈ ਐਡਵੋਕੇਟ ਜਨਰਲ ਦੇ ਵਿੱਚ ਕੁਛ ਰਾਖਵਾਂਕਰਨ ਸੀਟਾਂ ਦਿੱਤੀਆਂ, ਉਹਨਾਂ ਨੇ ਕਿਹਾ ਬਈ ਜਿਹੜੇ ਰਿਜ਼ਰਵ ਮਤਲਬ ਵਕੀਲ ਨੇ ਉਹ ਨਲਾਇਕ ਨੇ, ਰਿਜ਼ਰਵੇਸ਼ਨ ਬਿਲਕੁਲ ਨਹੀਂ ਦਿੱਤੀ ਗਈ।
ਉਹ ਜਦੋਂ ਮਤਲਬ BSP ਨੇ ਰੌਲਾ ਪਾਇਆ, ਸਾਰੇ ਰੌਲਾ ਪਾਇਆ, ਤਾਂ ਕਿਤੇ ਜਾ ਕੇ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਸੀਟਾਂ ਦਿੱਤੀਆਂ। ਇਸੇ ਢੰਗ ਨਾਲ ਹੁਣ ਤੁਸੀਂ ਦੇਖੋ, ਪਿੱਛੇ ਆਮ ਆਦਮੀ ਨੇ ਕਲੀਨਿਕ ਖੋਲ੍ਹੇ ਹੈ। ਕਲੀਨਿਕ ਖੋਲ੍ਹਣ ਦੇ ਨਾਲ ਕੀ ਹੋਇਆ? ਜਿਹੜੀ ਆਮ ਆਦਮੀ ਕਲੀਨਿਕ ਹੈ, ਉਹਦੇ 'ਚ ਚਾਰ ਚਾਰ ਮੁਲਾਜ਼ਮ ਰੱਖੇ ਗਏ, ਤਿੰਨ ਤਿੰਨ ਮੁਲਾਜ਼ਮ ਰੱਖੇ ਗਏ, ਪਰ ਉਹਦੇ ਵਿੱਚ ਕੀ ਹੋਇਆ ਕਿ ਰਿਜ਼ਰਵੇਸ਼ਨ ਕਿਤੇ ਲਾਗੂ ਨਹੀਂ ਕੀਤੀ ਗਈ। ਇਸੇ ਢੰਗ ਨਾਲ ਹੁਣ ਰਜਿਸਟਰੀਆਂ ਹੋ ਰਹੀਆਂ ਨੇ, ਰਜਿਸਟਰੀਆਂ ਦੇ ਵਿੱਚ ਤਿੰਨ ਤਿੰਨ ਬੰਦੇ ਇਹਨਾਂ ਨੇ ਰੱਖ ਲਏ ਨੇ ਹਰੇਕ ਦਫ਼ਤਰ ਦੇ ਵਿੱਚ। ਤੁਸੀਂ ਦੇਖੋ ਵੀ 130-35 ਦੇ ਕਰੀਬ ਤਹਿਸੀਲਾਂ ਨੇ, ਹਰ ਤਹਿਸੀਲ ਦੇ ਵਿੱਚ ਤਿੰਨ ਜਾਂ ਚਾਰ ਬੰਦੇ ਭਰਤੀ ਕਰ ਲਏ, ਆਪਦੇ ਚਹੇਤੇ ਭਰਤੀ ਕਰ ਲਏ। ਉਹਨਾਂ ਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਹੈ ਬਿਲਕੁਲ ਨਹੀਂ। ਪਬਲਿਕ ਸੈਕਟਰ ਨੂੰ ਬੰਦ ਕਰ ਰਹੀ ਹੈ, ਪ੍ਰਾਈਵੇਟ ਸੈਕਟਰ ਨੂੰ ਬੜ੍ਹਾਵਾ ਦੇ ਰਹੀ ਹੈ। ਬਹੁਜਨ ਸਮਾਜ ਪਾਰਟੀ ਇਹਦਾ ਪੁਰਜ਼ੋਰ ਨਿਖੇਧੀ ਕਰਦੀ ਹੈ। ਔਰ ਇਹ ਵੀ ਕਹਿੰਦੇ ਆ ਬਈ ਪੰਜਾਬ ਸੰਭਾਲੋ ਮੁਹਿੰਮ ਤਹਿਤ ਜੋ ਸਾਡੇ ਸੂਬੇ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ 2027 ਦੇ ਵਿੱਚ ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਤੁਸੀਂ 78 ਸਾਲਾਂ 'ਚ ਕਾਂਗਰਸ ਨੂੰ ਅਜਮਾ ਕੇ ਦੇਖ ਲਿਆ, ਅਕਾਲੀ ਭਾਜਪਾ ਨੂੰ ਅਜਮਾ ਕੇ ਦੇਖ ਲਿਆ ਔਰ ਝਾੜੂ ਪੋਚੇ ਵਾਲੀ ਸਿਰ ਨੂੰ ਅਜਮਾ ਕੇ ਦੇਖ ਲਿਆ, ਇੱਕ ਮੌਕਾ 2027 ਲਈ ਅਸੀਂ ਇਹ ਗੱਲ ਕਹਿੰਦੇ ਹਾਂ, ਸਾਰੇ ਪਰਖੇ ਵਾਰੋ ਵਾਰੀ, 2027 ਵਿੱਚ ਬਸਪਾ ਨੂੰ ਪਰਖਣ ਦੀ ਵਾਰੀ। ਇੱਕ ਮੌਕਾ ਬਸਪਾ ਨੂੰ ਦਿਓ, ਇੱਥੇ ਹਲੀਮੀ ਰਾਜ ਹੋਏਗਾ, ਨਸ਼ਾ ਮੁਕਤ ਜਿਹੜਾ ਹੈਗਾ ਸਮਾਜ ਹੋਏਗਾ, ਐਜੂਕੇਸ਼ਨ ਸਾਰਿਆਂ ਲਈ ਫ੍ਰੀ ਹੋਏਗੀ, ਇੱਥੇ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੋਏਗਾ, ਵਿਕਾਸ ਦਾ ਮਾਹੌਲ ਹੋਏਗਾ। ਲੇਕਿਨ ਹੁਣ ਤੱਕ ਕੋਈ ਵੀ ਬੰਦਾ ਇੱਥੇ ਅਮਨ ਕਾਨੂੰਨ ਦੇ ਨਾਲ ਕੋਈ ਵੀ ਬੰਦਾ ਸੁਰੱਖਿਅਤ ਨਹੀਂ। ਆਮ ਆਦਮੀ ਪਾਰਟੀ ਤੋਂ ਸਾਰੇ ਬੰਦੇ ਤੰਗ ਆਏ ਪਏ ਨੇ।
ਸੋ ਇਹ ਸਨ ਸਰਦਾਰ ਚਮਕੌਰ ਸਿੰਘ ਜੀ ਵੀਰ, ਸੂਬਾ ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਤੁਸੀਂ ਦੇਖ ਰਹੇ ਸੀ YouTube channel ਅਤੇ Facebook page only truth news 028। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।